ਸਰ, ਬਸੀ ਗੁਲਾਮ ਹੁਸੈਨ ਸਰਕਾਰੀ ਸਕੂਲ ਵਿੱਚ ਇੱਕ ਸੈਮੀਨਾਰ ਲਗਾਇਆ ਗਿਆ, ਕਿਸ ਚੀਜ਼ ਦਾ ਸੈਮੀਨਾਰ ਸੀਗਾ ਜੀ?
ਜਿਸ ਤਰ੍ਹਾਂ ਆਪ ਸਭ ਨੂੰ ਪਤਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਸੰਦੀਪ ਕੁਮਾਰ ਮਲਕ ਜੀ, ਆਈਪੀਐਸ ਐਸਐਸਪੀ ਹੁਸ਼ਿਆਰਪੁਰ ਜੀ ਬਦਲ ਕੇ ਆਏ ਆ, ਨਵੇਂ ਐਸਐਸਪੀ ਸਾਹਿਬਾਨ ਆਏ ਆ, ਤੇ ਇਹਨਾਂ ਵੱਲੋਂ ਸਾਨੂੰ ਬੜੇ ਅਦਬ ਤੇ ਸਤਿਕਾਰ ਦੇ ਨਾਲ ਇੱਕ ਹੁਕਮ ਹੈ ਕਿ ਤੁਸੀਂ ਸਕੂਲਾਂ ਤੇ ਕਾਲਜਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਸਾਈਬਰ ਕ੍ਰਾਈਮ, ਟ੍ਰੈਫਿਕ ਐਜੂਕੇਸ਼ਨ ਤੇ ਜਿਹੜੇ ਨਸ਼ਿਆਂ ਪ੍ਰਤੀ ਹੈ, ਜਿਹੜੇ ਨਸ਼ਿਆਂ ਪ੍ਰਤੀ ਜਾਗਰੂਕ ਜਿਹੜੇ ਕੈਂਪ ਹੈ, ਉਹ ਲਾਈ ਜਾਓ, ਲਾਏ ਗਏ ਲਗਾਏ ਜਾਣ। ਉਸੇ ਸੰਬੰਧੀ ਲੜੀ ਵਿੱਚ ਅੱਜ ਅਸੀਂ ਬੱਸੀ ਗੁਲਾਮ ਹੁਸੈਨ ਸਕੂਲ ਹੁਸ਼ਿਆਰਪੁਰ ਦੇ ਵਿੱਚ ਆਏ ਆ ਤੇ ਬੱਚਿਆਂ ਨੂੰ ਸਾਈਬਰ ਕ੍ਰਾਈਮ, ਟ੍ਰੈਫਿਕ ਐਜੂਕੇਸ਼ਨ ਤੇ ਨਸ਼ਿਆਂ ਦੇ ਸੰਬੰਧ ਵਿੱਚ ਜਿਹੜੀ ਜਾਣਕਾਰੀ ਦਿੱਤੀ ਹੈ, ਤੇ ਉਹਨਾਂ ਬੱਚਿਆਂ ਨੂੰ ਬੇਨਤੀ ਵੀ ਕੀਤੀ ਹੈ ਕਿ ਤੁਸੀਂ ਆਪਣੇ ਘਰ ਜਾ ਕੇ ਆਪਣੇ ਪਰਿਵਾਰ ਵਿੱਚ ਤੇ ਆਪਣੇ ਰਿਸ਼ਤੇਦਾਰਾਂ ਦੇ ਨੀਅਰ ਐਂਡ ਡੀਅਰ ਦੇ ਵਿੱਚ ਜਾ ਕੇ ਸਾਰੀ ਜਾਣਕਾਰੀ ਜਿਹੜੀ ਹੈ ਸ਼ੇਅਰ ਕਰੋ, ਤਾਂ ਜੋ ਅਸੀਂ ਟ੍ਰੈਫਿਕ ਰੂਲਾਂ ਦੀ ਪਾਲਣਾ ਕਰ ਸਕੀਏ ਤੇ ਜਿਹੜੀ ਸਾਈਬਰ ਕ੍ਰਾਈਮ ਦੇ ਜਿਹੜੇ ਲੋਕ ਠੱਗੀ ਮਾਰ ਰਹੇ ਉਹ ਤੋਂ ਬਚ ਸਕੀਏ ਅਤੇ ਵੱਧ ਤੋਂ ਵੱਧ ਨਸ਼ਿਆਂ ਤੋਂ ਬਚ ਸਕੀਏ ਤੇ ਲੋਕਾਂ ਵਿੱਚ ਨਸ਼ਿਆਂ ਪ੍ਰਤੀ ਜਿਹੜੀ ਅਵੇਅਰਨੈਸ ਕਰ ਸਕੀਏ। ਇਸ ਕਰਕੇ ਜਿਹੜਾ ਸੈਮੀਨਾਰ ਅੱਜ ਅਸੀਂ ਲਗਾਇਆ ਜੀ।
ਸਰ, ਕਿਸੇ ਨਾਲ ਸਾਈਬਰ ਕ੍ਰਾਈਮ ਠੱਗੀ ਹੁੰਦੀ ਹੈ, ਉਹ ਸਭ ਤੋਂ ਪਹਿਲੇ ਕਿੱਥੇ ਫੋਨ ਕਰੇ ਔਰ ਕਿਉਂ ਇਤਲਾਹ ਕਰੇ ਜੀ?
ਉਹ ਸਭ ਤੋਂ ਪਹਿਲਾਂ ਹੀ ਇੱਕ ਨੌਂ ਤਿੰਨ ਜ਼ੀਰੋ ਤੇ ਕਾਲ ਕਰੇ। ਕਾਲ ਕਰਨ ਤੋਂ ਬਾਅਦ ਤੁਰੰਤ ਉਹਦੀ ਜਿਹੜੀ ਸੂਚਨਾ ਹੈ, ਜਿਹੜਾ ਸਾਡਾ ਸਾਈਬਰ ਸੈੱਲ, ਜਿਹੜਾ ਸਾਈਬਰ ਥਾਣਾ ਹੈ, ਬਿਲਕੁਲ ਪੁਲਿਸ ਲਾਈਨ ਦੇ ਨੇੜੇ ਹੈ, ਉੱਥੇ ਜਾ ਕੇ ਆਪਣੀ ਜਿਹੜੀ ਇਹ ਲਿ- ਲਿਖਤੀ ਐਪਲੀਕੇਸ਼ਨ ਦੇਵੇ ਤੇ ਜਿਨ੍ਹਾਂ ਵਿਅਕਤੀਆਂ ਦੇ ਜਿਨ੍ਹਾਂ ਵਿਅਕਤੀਆਂ ਨੇ ਕੋਈ ਕਿਸੇ ਵਿਅਕਤੀ ਦੇ ਨਾਲ ਅਹ, ਫਰੇਬ ਠੱਗੀ ਮਾਰੀ ਹੈ, ਉਹਦੇ ਖਿਲਾਫ ਜਿਹੜੀ ਤੁਰੰਤ ਕਾਰਵਾਈ ਕੀਤੀ ਜਾਵੇਗੀ। ਔਰ ਮੈਂ ਤੁਹਾਡੀ ਜਾਣਕਾਰੀ ਬਾਰੇ ਵਾਸਤੇ ਇਹ ਵੀ ਦੱਸਣੇ ਦੱਸਣਾ ਚਾਹੁੰਦਾ ਕਿ ਸਾਡੇ ਜਿਹੜੀ Hoshiarpur Police ਦੀ ਜਿਹੜੀ ਸਾਈਬਰ ਕ੍ਰਾਈਮ ਦੀ ਟੀਮ ਹੈ, ਇਹਨੇ ਪਹਿਲਾਂ ਵੀ ਬਹੁਤ ਲੋਕਾਂ ਦਾ ਜਿਹੜਾ ਪੈਸਾ ਹੈ ਉਹ ਵਾਪਸ ਕਰਾਇਆ ਸਾਈਬਰ ਕ੍ਰਾਈਮ ਠੱਗਾਂ ਤੋਂ।
ਨਸ਼ੇ ਬਾਰੇ ਕੋਈ ਇਤਲਾਹ ਪੁਲਿਸ ਨੂੰ ਦੇਣਾ ਚਾਹੁੰਦਾ, ਕੀ ਉਸ ਦਾ ਨਾਮ ਗੁਪਤ ਰਹੂਗਾ ਜੀ?
ਬਿਲਕੁਲ, ਜਿਹੜਾ ਵੀ ਵਿਅਕਤੀ ਕੋਈ ਨਸ਼ਾ ਕਰਦਾ ਹੈ, ਅਗਰ ਉਹਦੀ ਕੋਈ ਸੂਚਨਾ ਜਾਂ ਨਸ਼ਾ ਕਰਦਾ ਹੈ ਜਾਂ ਨਸ਼ਾ ਵੇਚਦਾ ਹੈ, ਉਹਦੀ ਕੋਈ ਸਾਨੂੰ ਪਬਲਿਕ ਸੂਚਨਾ ਦਿੰਦੀ ਹੈ, ਉਹਦਾ ਨਾਂ ਜਿਹੜਾ ਬਿਲਕੁਲ ਗੁਪਤ ਰੱਖਿਆ ਜਾਵੇਗਾ। ਕਿਸੇ ਦਾ ਵੀ ਨਾਂ ਜਿਹੜਾ ਪਬਲਿਕ ਵਿੱਚ ਨਸ਼ਰ ਨਹੀਂ ਕੀਤਾ ਜਾਵੇਗਾ। ਇਸ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਪਲੀਜ਼ ਤੁਸੀਂ ਇਸ ਕੰਮ ਦੇ ਵਿੱਚ Hoshiarpur Police ਦਾ ਸਾਥ ਦਿਓ, ਤਾਂ ਜੋ ਅਸੀਂ ਕਾਮਯਾਬ ਹੋ ਸਕੀਏ ਤੇ ਜਿਹੜੇ ਲੋਕ ਨਸ਼ਾ ਕਰਦੇ ਆ ਉਹਨੂੰ ਇਸ ਦਲਦਲ ਦੇ ਵਿੱਚੋਂ ਮੁਕਤ ਕਰਵਾ ਸਕੀਏ।